ਇੱਕ ਵਿਅਕਤੀ ਜੋ ਗੂੰਗਾ ਤੇ ਬੋਲਾ ਹੈ, ਉਹ ਬਲੱਡ ਰਿਲੇਸ਼ਨ ਵਿੱਚ ਆਪਣੇ ਪੁੱਤਰਾਂ ਦੀ ਸਹਿਮਤੀ ਨਾਲ ਚਾਚੇ ਭਤੀਜੇ ਨੂੰ ਰਜਿਸਟਰੀ ਕਰਵਾ ਸਕਦਾ? ਜਿਹੜਾ ਚਾਚੇ ਦੀ ਗੱਲ ਹੋ ਰਹੀ ਹੈ, ਉਹ ਵਿਅਕਤੀ ਗੂੰਗਾ ਜੀ।
ਚਾਚਾ ਗੂੰਗਾ ਜਾਣੀ ਕਿ ਉਹਦੇ ਆਪਦੀ ਔਲਾਦ ਹੈ ਨਹੀਂ,
ਹਾਂਜੀ ਹਾਂ, ਨਾ ਜੀ।
ਪਰ ਜਿਹੜਾ ਗੂੰਗਾ ਤੇ ਬੌਲਾ ਹੈ ਨਾ, ਉਹ ਕਰਾ ਹੀ ਨਹੀਂ ਸਕਦਾ ਕਿਸੇ ਕਿਸਮ ਦੀ ਕੋਈ ਚੀਜ਼ ਚੇਂਜ।
ਅੱਛਾ ਜੀ, ਫਿਰ ਉਹਦਾ ਹੱਲ ਉਹਦੀ ਜ਼ਮੀਨ ਦਾ ਜੀ ਫਿਰ।
ਹਾਂ, ਉਹਦੀ ਤਾਂ ਵਿਰਾਸਤ ਜਾਊਗੀ ਡੈਥ ਤੋਂ ਬਾਅਦ, ਜਿਉਂਦੇ ਜੀ ਉਹਦੀ ਰਜਿਸਟਰੀ ਨਹੀਂ ਹੋ ਸਕਦੀ, ਕੋਈ ਚੇਂਜ ਨਹੀਂ ਕਰਾ ਸਕਦਾ ਉਹ।
ਨਹੀਂ, ਵਸੀਅਤ ਵੀ ਨਹੀਂ ਕਰਾ ਸਕਦਾ ਉਹ ਆਪਣੇ ਭਤੀਜਿਆਂ ਦੇ ਨਾਮ?
ਵਸੀਅਤ ਵੀ ਨਹੀਂ ਉਹਦੀ ਜਦੋਂ ਹੈ ਹੀ, ਜੇ ਤਾਂ ਉਹ ਪੜ੍ਹਿਆ ਹੋਇਆ ਹੈ, ਲਿਖ ਕੇ ਦੱਸ ਸਕਦਾ ਹੈ, ਫਿਰ ਕਰਾ ਸਕਦਾ ਹੈ।
ਹਾਂ ਜੀ, ਠੀਕ ਆ।
ਜੇ ਉਹ ਪੜ੍ਹਿਆ ਹੋਇਆ ਹੈ, ਲਿਖ ਕੇ ਦੱਸ ਸਕਦਾ ਹੈ, ਲਿਖ ਕੇ ਦੇ ਸਕਦਾ ਵੀ ਹਾਂ ਮੈਂ ਮੇਰੇ ਭਤੀਜਾ ਨੂੰ ਕਰਾ ਰਿਹਾ, ਇਹ ਚੀਜ਼ ਲਿਖ ਕੇ ਦੇ ਸਕਦਾ ਹੈ, ਫਿਰ ਹੋ ਸਕਦੀ ਹੈ।
ਹਾਂ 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 ਹਾਂ, ਹਾਂਜੀ ਹਾਂ, ਠੀਕ ਆ, ਫਿਰ ਹੋ ਸਕਦੀ ਹੈ, ਉਹ ਨਹੀਂ ਹੋ ਸਕਦੀ।
ਹਾਂ, ਉਹ ਨਹੀਂ। ਹਾਂ, ਜਿਹੜਾ ਗੂੰਗਾ ਹੈ, ਸੁਣਦਾ ਵੀ ਨਹੀਂ, ਉਹ ਦੱਸ ਵੀ ਨਹੀਂ ਸਕਦਾ ਬੋਲ ਕੇ, ਤਹਿਸੀਲਦਾਰ ਉਹਨੂੰ ਕੀ ਪੁੱਛੂਗਾ, ਕੀ ਦੱਸੂਗਾ ਵੀ ਕੀ ਕਰਾ ਹੈ, ਕੀ ਕਰ ਰਹੇ ਹੈ, ਉਹ ਤਾਂ ਗਲਤ ਹੋ ਜੂ ਨਾ ਜੀ।
ਹਾਂ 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 ਹਾਂ, ਗਲਤ ਹੋ ਜੂਗਾ।
ਹਾਂ, ਇਸ ਕਰਕੇ ਜਾਂ ਉਹ ਲਿਖ ਕੇ ਦੱਸ ਸਕਦਾ ਹੋਵੇ ਜਾਂ ਉਹ ਬੋਲ ਕੇ ਦੱਸ ਸਕਦਾ ਹੋਵੇ ਤਾਂ ਰਜਿਸਟਰੀ ਹੋ ਸਕਦੀ, ਨਹੀਂ ਨਹੀਂ ਹੋ ਸਕਦੀ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ, ਨਹੀਂ ਹੋ ਸਕਦੀ।
ਹਾਂਜੀ,
ਠੀਕ ਹੈ ਜੀ, ਠੀਕ ਆ। ਇਹ 92 ਕਨਾਲਾਂ ਦਾ ਇੱਕ ਸਾਂਝਾ ਮੁਸ਼ਤਰਕਾ, ਜਿਹਦੇ ਵਿੱਚ 7 ਖੇਵਟਾਂ ਨੇ ਜੀ, ਤੇ 92 ਕਨਾਲ ਵਿੱਚ 6 ਵਿਅਕਤੀ ਹਿੱਸੇਦਾਰ ਨੇ, ਤੇ 6 ਵਿਅਕਤੀਆਂ ਵਿੱਚੋਂ ਇੱਕ ਬੰਦੇ ਦੀ ਜ਼ਮੀਨ ਕੁਰਕ ਹੋ ਗਈ, ਕਿ ਜਿਹੜੇ ਬਾਕੀ ਬੰਦੇ ਬਚ ਗਏ ਉਹ ਜ਼ਮੀਨ ਦੀ Taqseem ਕਰਵਾ ਸਕਦੇ ਨੇ ਜਾਂ ਨਹੀਂ?
ਠੀਕ ਹੈ ਜੀ, ਠੀਕ ਹੈ ਜੀ। Taqseem ਤਾਂ ਕਰਾ ਸਕਦੇ, Taqseem 'ਚ ਤਾਂ ਕੋਈ ਚੱਕਰ ਨਹੀਂ। ਜਿਹੜਾ ਬੰਦੇ ਦਾ ਹਿੱਸਾ ਕੁਰਕ ਹੋਇਆ ਹੈ, ਉਹਦੀ ਜ਼ਮੀਨ ਜਿਹੜੀ ਉਹਨੂੰ ਪਊਗੀ, ਉਹ ਜ਼ਮੀਨ ਤੇ ਕੁਰਕ ਦਾ ਨੋਟ ਆ ਜਾਊਗਾ ਬਸ।
ਹਾਂਜੀ। ਅੱਛਾ, ਉੱਥੇ ਕੁਰਕ ਦਾ ਨੋਟ ਆ ਜਾਊਗਾ। ਅੱਛਾ,
ਉਹਦੇ ਹਿੱਸੇ ਤੋਂ ਘਟਾ ਨਹੀਂ ਸਕਦੇ ਆਪਾਂ ਜ਼ਮੀਨ।
ਠੀਕ ਹੈ ਜੀ।
ਹਾਂ, ਜਿੰਨਾ ਰਕਬਾ ਕੁਰਕ ਹੋਇਆ ਹੈ ਨਾ, ਓਨਾ ਰਕਬਾ ਉਹਦੇ ਨੂੰ ਪਊਗਾ Taqseem 'ਚ।
ਹਾਂਜੀ, ਉਹ ਪਏਗਾ ਪਏਗਾ।
ਹਾਂ,
ਠੀਕ ਹੈ ਜੀ। ਤੇ ਇੱਕ ਵਿਅਕਤੀ, ਉਸਦਾ ਪਤੀ, ਜਨਾਨੀ ਤੇ ਬੇਟੀ ਦੇ ਨਾਲ ਕੋਈ ਝਗੜਾ ਚੱਲ ਰਿਹਾ, ਕੋਈ ਰੌਲਾ ਚੱਲ ਰਿਹਾ, ਕੀ ਹੁਣ ਇਹ ਬੰਦਾ ਆਪਣੀ ਜ਼ਮੀਨ ਦੀ ਵਸੀਅਤ ਕਿਸੇ ਹੋਰ ਦੇ ਨਾਮ ਕਰਵਾ ਸਕਦਾ ਤੇ ਬਾਅਦ ਵਿੱਚ ਇਸ ਬੰਦੇ ਦੀ ਪਤਨੀ ਤੇ ਜਿਹੜੀ ਬੇਟੀ ਹੈ ਇਸ ਦੀ, ਕਿ ਉਹ ਜ਼ਮੀਨ ਵਿੱਚੋਂ ਹਿੱਸਾ ਲੈ ਸਕਦੇ ਨੇ ਜਾਂ ਨਹੀਂ?
ਨਹੀਂ ਦੇਖੋ, ਜਦੋਂ ਉਹਨੇ ਵਸੀਅਤ ਕਿਸੇ ਹੋਰ ਦੇ ਨਾਂ ਕਰਤੀ ਤਾਂ ਉਹ ਹਿੱਸਾ ਨਹੀਂ ਲੈ ਸਕਦੇ।
ਹਾਂ ਜੀ,
ਫਿਰ ਜਦੋਂ ਵਸੀਅਤ ਕਰਤੀ, ਉਦੋਂ ਬਾਅਦ ਡੈਥ ਤੋਂ ਬਾਅਦ ਇਹ ਉਹਨਾਂ ਨਾਂ ਤਾਂ ਜਾਣੀ ਹੈ ਜਿਨ੍ਹਾਂ ਨੂੰ ਵਸੀਅਤ ਹੋਈ ਹੈ।
ਵਸੀਅਤ ਹੋ ਗਈ ਜੀ।
ਠੀਕ ਹੈ ਨਾ ਜੀ? ਇਸ ਕਰਕੇ ਜਾਣੀ ਕਿ ਜੇ ਉਹਨੇ ਵਸੀਅਤ ਕਰਤੀ, ਚਾਹੇ ਜਿਉਂਦੇ ਜੀ ਜਿਹਦੇ ਮਰਜ਼ੀ ਨਾਂ ਕਰ, ਜੇ ਝਗੜਾ ਹੋਵੇ ਨਾ ਹੋਵੇ ਤਾਂ ਵੀ ਕੋਈ ਚੱਕਰ ਨਹੀਂ ਹੈ, ਝਗੜੇ ਵਾਲਾ ਕੋਈ ਚੱਕਰ ਨਹੀਂ ਹੈ, ਵਸੀਅਤ ਜਿਹਨੂੰ ਮਰਜ਼ੀ ਕਰ ਸਕਦਾ।
ਹਾਂਜੀ ਹਾਂ ਹਾਂ। ਅੱਛਾ ਜੀ। ਅੱਛਾ, ਫਿਰ ਵੀ ਹਾਂ, ਉਹ ਤਾਂ ਵਸੀਅਤ ਦਾ ਜਿਹਨੂੰ ਮਰਜ਼ੀ ਕਰ ਸਕਦਾ ਬੰਦਾ ਜੀ। ਇੱਕ ਜਦੋਂ Taqseem ਦਾ ਕੇਸ ਚੱਲਦਾ ਹੋਵੇ, ਉਸ ਵਿੱਚ ਗੈਰ ਮੁਮਕਨ ਆਬਾਦੀ, ਉਸ ਵਿੱਚ ਗੈਰ ਮੁਮਕਨ ਆਬਾਦੀ ਨਹਿਰੀ ਰਕਬੇ ਦੀ ਇੱਕ ਖੇਵਟ ਹੋਵੇ, ਉਸ ਵਿੱਚੋਂ ਸਾਰੇ ਰਕਬੇ ਦੀ Taqseem ਹੋਵੇਗੀ ਜਾਂ ਇਕੱਲੇ ਨਹਿਰੀ ਰਕਬੇ ਵਾਲੀ ਜੀ?
ਨਹਿਰੀ ਰਕਬੇ ਦੀ ਹੋਊ, ਗੈਰ ਮੁਮਕਿਨ ਰਕਬੇ ਦੀ Taqseem ਨਹੀਂ ਹੁੰਦੀ।
ਠੀਕ ਹੈ ਜੀ।
ਜਿੱਥੇ ਹੁਣ ਕਲੋਨੀ ਕੱਟ ਗਈ, ਮਕਾਨ ਪੈ ਗਏ, ਉਹਦੀ Taqseem ਨਹੀਂ ਹੋ ਸਕਦੀ।
ਹਾਂ ਹਾਂਜੀ ਹਾਂ, ਠੀਕ ਆ।
ਜਾਂ ਆਪਣੀ ਪਿੰਡ 'ਚ ਆਬਾਦੀ ਤੇ ਰੂੜੀ ਹੈ, ਉਹਦੀ ਵੀ Taqseem ਨਹੀਂ ਹੋ ਸਕਦੀ, ਉਹ ਸਾਂਝੀ ਛੱਡਣੀ ਪਊਗੀ, ਬਾਕੀ ਰਕਬੇ ਦੀ Taqseem ਹੋ ਜੂ।
ਹਾਂਜੀ ਹਾਂ, ਉਹ ਸਮਝੀ ਬਾਕੀ ਦੀ ਹੋ ਸਕਦੀ।
ਹਾਂਜੀ ਹਾਂ।
ਜੇਕਰ ਚਾਰ ਪਰਿਵਾਰਾਂ ਨੇ Taqseem ਕਰਾਉਣੀ ਹੋਵੇ ਪਰ ਇੱਕ ਪਰਿਵਾਰ ਦੇ ਸਾਰੇ ਮੈਂਬਰ ਬਾਹਰ ਗਏ ਹੋਣ, ਫੋਰਨ ਕੰਟਰੀ ਗਏ ਨੇ, ਕੀ ਉਹਨਾਂ ਦੀ Taqseem ਹੋ ਸਕਦੀ ਹੈ ਜੀ?
ਆ ਜਿਹੜੇ ਫੋਰਨ ਕੰਟਰੀ ਗਏ ਨੇ, ਜੇ ਉਹ ਪਾਵਰ ਅਟਾਰਨੀ ਭੇਜ ਦਿੰਦੇ ਨੇ ਫਿਰ ਹੋ ਸਕਦੀ ਹੈ, ਜੇ ਪਾਵਰ ਅਟਾਰਨੀ ਨਹੀਂ ਭੇਜਦੇ ਫਿਰ ਨਹੀਂ ਹੋ ਸਕਦੀ।
ਹਾਂਜੀ। ਅੱਛਾ, ਫੇਰ ਨਹੀਂ ਹੋ ਸਕਦੀ।
ਹਾਂ, ਉਹਨਾਂ ਦੀ ਸਹਿਮਤੀ ਤੋਂ ਬਗੈਰ ਨਹੀਂ ਹੋ ਸਕਦੀ। ਜੋ ਪਾਵਰ ਅਟਾਰਨੀ ਭੇਜ ਦੇਣਗੇ ਕਿਸੇ ਨੂੰ ਵੀ ਹਾਂ ਇਹ Taqseem ਕਰਾ ਸਕਦਾ ਹੈ, ਕੇਸ ਲੜ ਸਕਦਾ, ਜੋ ਮਰਜ਼ੀ ਕਰ ਸਕਦਾ, ਪਾਵਰ ਅਟਾਰਨੀ ਫਿਰ ਹੋ ਸਕਦੀ ਹੈ, ਨਹੀਂ ਨਹੀਂ ਹੋ ਸਕਦੀ।
ਹਾਂਜੀ ਹਾਂ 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 ਨਹੀਂ, ਨਹੀਂ ਹੋ ਸਕਦੀ। ਇੱਕ 25 ਸਾਲ ਪਹਿਲਾਂ ਮੇਰੇ ਪਾਪਾ ਨੰਬਰਾਂ ਚੋਂ ਸਾਰੀ ਵਾਹਣ, ਭਾਵ ਕਿ 25 ਸਾਲ ਪਹਿਲਾਂ ਮੇਰੇ ਪਿਤਾ ਨੇ ਕਿਸੇ ਬੰਦੇ ਨੂੰ ਜ਼ਮੀਨ ਵੇਚਤੀ ਤੇ ਜਿਹੜੇ ਬੰਦੇ ਨੂੰ ਵੇਚੀ ਤੀ ਉਹਨਾਂ ਨੇ ਕਿਸੇ ਨੇ ਅੱਗੇ ਤੀਜੀ ਜਗ੍ਹਾ ਵੇਚਤੀ। ਹੁਣ ਜਿਹੜਾ ਬੰਦਾ ਪਹਿਲਾਂ ਸੀ ਉਹਦਾ ਖੇਤ ਹੈਗਾ ਅੱਗੇ, ਹੁਣ ਉਹਨੂੰ ਕੋਈ ਰਸਤਾ ਨਹੀਂ ਜਾ ਰਿਹਾ, ਹੁਣ ਉਹ ਰਸਤਾ ਕਿਵੇਂ ਲਿਆ ਸਕਦਾ?
ਜਿਹੜਾ ਬੰਦਾ ਪਹਿਲਾਂ ਖਰੀਦਦਾਰ ਤੇ ਉਹਦੀ ਜ਼ਮੀਨ ਨੂੰ ਰਸਤਾ ਨਹੀਂ ਜਾ ਰਿਹਾ।
ਹਾਂਜੀ, ਮੰਨ ਲਓ A ਨੇ B ਨੂੰ ਵੇਚਤੀ, A ਨੇ B ਨੂੰ ਵੇਚਤੀ, B ਨੇ ਗਾਹਾਂ C ਨੂੰ ਵੇਚਤੀ।
ਹਾਂ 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 ਹਾਂ।
ਹੁਣ ਜਿਹੜਾ A ਦਾ ਰਸਤਾ ਉਹ ਇੱਥੇ ਆ, ਉਰੇ ਇਹ ਕਿੱਲਾ ਆ ਗਿਆ, ਹੁਣ ਇਹਨੂੰ ਨਹੀਂ ਰਸਤਾ ਹੈਗਾ ਕੋਈ।
ਜਿਹੜੀ ਜ਼ਮੀਨ ਇਹਨੇ ਖਰੀਦੀ ਤੀ ਇਹਨੂੰ ਤਾਂ ਰਸਤਾ ਹੈਗਾ ਸੀ ਨਾ ਬੀ ਨੂੰ, ਬੀ ਨੂੰ ਹੈਗਾ ਸੀ, ਸੀ ਨੂੰ ਵੀ ਹੈਗਾ ਸੀ।
ਹਾਂਜੀ ਹਾਂ, B ਨੂੰ, ਹਾਂ B ਨੂੰ ਤਾਂ ਹੈਗਾ ਜੀ।
ਇਹਨੇ ਜਦੋਂ ਜ਼ਮੀਨ ਵੇਚੀ ਹੈ ਇਹਨੇ ਬੀ ਨੂੰ, ਇਹਨੇ ਉਦੋਂ ਆਪਦੇ ਰਸਤੇ ਦੀ ਜਗ੍ਹਾ ਰੱਖ ਕੇ ਫਿਰ ਵੇਚਣੀ ਸੀ।
ਹਾਂਜੀ
ਜਿਹਨੇ ਟੋਟਲ ਵੇਚਤੀ, ਰਸਤਾ ਹੈ ਰੱਖੇ ਹੀ ਨਹੀਂ ਆਪਦਾ, ਫਿਰ ਤਾਂ ਉਹਦੀ ਆਪਦੀ ਗਲਤੀ ਹੈ ਨਾ, ਫਿਰ ਉਹ ਰਸਤਾ ਕਿਵੇਂ ਲਊਗਾ?
ਹਾਂ, ਇਹ ਠੀਕ ਆ।
ਰਸਤਾ ਹੁਣ ਉਹ ਤੋਂ ਮੁੱਲੇ ਲਊਗਾ ਜੇ ਲਊਗਾ, ਵੈਸੇ ਨਹੀਂ ਮਿਲ ਸਕਦਾ।
ਅੱਛਾ, ਵੈਸੇ ਨਹੀਂ ਮਿਲ ਸਕਦਾ। ਠੀਕ ਆ।